ਦੁਨੀਆ ਦੇ ਵਿੱਚ ਆਪਣੇ ਨਗਰ ਦਾ ਨਾਮ ਚਮਕਾ ਰਿਹਾ ਹੈ। ਸੋ ਬਹੁਤ ਵੱਡੀ ਮੁਬਾਰਕਬਾਦ ਹੈ ਅਮਨ, ਤੈਨੂੰ ਤੇ ਤੇਰੀ ਸਾਰੀ ਟੀਮ ਨੂੰ।
ਬਹੁਤ ਬਹੁਤ ਮੁਬਾਰਕਬਾਦ ਹੈ ਸਾਰੇ ਪਿੰਡ ਨੂੰ। ਇਹ ਸਤਿਕਾਰ ਹੈ ਸਾਰੀਆਂ ਸਤਿਕਾਰਤ ਸ਼ਖਸੀਅਤਾਂ ਦਾ ਇਸ ਵੇਲੇ ਖੇਡ ਮੈਦਾਨ ਅੰਦਰ। ਔਰ ਤੋਚੀ ਜੀ ਕਾਲੇ ਸਿੰਘਾਂ ਵਾਲੇ ਆਏ ਐ, ਮੋਹਣਾ ਜੀ ਕਾਲੇ ਸਿੰਘਾਂ ਵਾਲੇ ਆਏ ਐ, ਸਨੀ ਹੋਣੀਂ ਖੇਡ ਮੈਦਾਨ ਦੇ ਵਿੱਚ ਨੇ। ਤੇ ਜੇ ਕਾਲੇ ਸਿੰਘਾਂ ਦਾ ਨਾਂ ਮੇਰੇ ਵੀਰੋ ਇਸ ਜ਼ੁਬਾਨ ਤੇ ਆਉਂਦਾ ਤੇ ਕਬੱਡੀ ਦੇ ਬਾਬਾ ਬੋਹੜ ਮਹਿੰਦਰ ਸਿੰਘ ਮੌੜ ਦਾ ਵੀ ਜ਼ਿਕਰ ਮੇਰੇ ਵੀਰੋ ਬਣਦਾ ਹੈ। ਮਹਿੰਦਰ ਸਿੰਘ ਮੌੜ ਦੀ ਖੇਡ ਕਬੱਡੀ ਨੂੰ ਬਹੁਤ ਵੱਡੀ ਦੇਣ ਹੈ। ਔਰ ਅੱਜ ਸੰਧੂ ਚੱਠੇ ਦੇ ਵਿੱਚ ਇਸ ਵੇਲੇ ਮਾਨ ਸਨਮਾਨ ਖਿਡਾਰੀਆਂ ਨੂੰ ਦਿੱਤਾ ਜਾ ਰਿਹਾ ਮੇਰੇ ਵੀਰੋ। ਬਾਬਾ ਕਾਲਾ ਮਹਿਰ ਜਿਹਦੀ ਅਪਾਰ ਕਿਰਪਾ ਸਦਕਾ ਅੱਜ ਦਾ ਇਹ ਟੂਰਨਾਮੈਂਟ ਜਿਹੜਾ ਹੋਇਆ ਹੈ, ਸਮੁੱਚੇ ਨਗਰ, ਸਮੁੱਚੇ ਇਲਾਕੇ ਦੇ ਸਾਰੇ NRI ਭਰਾਵਾਂ ਦੇ ਸਹਿਯੋਗ ਦੇ ਨਾਲ ਅੱਜ ਦਾ ਇਹ ਟੂਰਨਾਮੈਂਟ ਮੇਰੇ ਵੀਰੋ ਯਾਦਗਾਰੀ ਜਿਹੜਾ ਟੂਰਨਾਮੈਂਟ ਹੋ ਨਿਬੜਿਆ ਹੈ। ਔਰ ਜਿਹਦਾ ਫਾਈਨਲ ਮੈਚ ਮੈਂ ਪੇਜਾਂ ਵਾਲੇ ਭਰਾਵਾਂ ਨੂੰ ਵੀ, ਮੈਂ ਜਿੱਥੇ ਇਸ ਗਰਾਊਂਡ ਦੇ ਵਿੱਚ ਜਿੰਨੇ ਵੀ ਖਿਡਾਰੀ ਖੇਡੇ ਹੈ ਔਰ ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਆਪਦੀ ਫੇਸਬੁੱਕ ਤੇ ਜਾ ਕੇ ਸੰਧੂ ਚੱਠੇ ਨਗਰ ਦਾ ਧੰਨਵਾਦ ਕਰਿਓ ਵੀ ਆਹ ਸਮੇਂ ਜਿਹੜਾ ਫਾਈਨਲ ਹੋਣਾ ਚਾਹੀਦਾ ਹੈ। ਪਿਛਲੇ ਦਿਨੀਂ ਮਈਆਂ ਵਾਲੇ ਦੇ ਟੂਰਨਾਮੈਂਟ ਦਾ ਜਿਹੜਾ ਫਾਈਨਲ ਹੈ ਉਹ 6:15 ਵਜੇ ਸਮਾਪਤ ਹੋਇਆ ਹੈ ਔਰ ਅੱਜ ਸੰਧੂ ਚੱਠੇ ਦੇ ਟੂਰਨਾਮੈਂਟ ਦਾ ਜਿਹੜਾ ਫਾਈਨਲ ਹੈ ਉਹ 6:20 ਮਿੰਟ ਤੇ ਸ਼ੁਰੂਆਤ ਮੇਰੇ ਵੀਰੋ ਜਿਸ ਟੂਰਨਾਮੈਂਟ ਦੀ ਹੋਣ ਜਾ ਰਹੀ ਹੈ। ਅਮਨ ਲੰਬੜ ਨੇ ਆਖਿਆ ਸੀਗਾ ਵੀ ਭਾਜੀ ਆਪਾਂ ਜ਼ਿਆਦਾ ਹਨੇਰਾ ਨਹੀਂ ਕਰਨਾ ਔਰ ਆਓ ਵਾਕਈ ਗੱਲ ਸਹੀ ਹੋਈ ਹੈ। ਇਧਰ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਮੇਰੇ ਪੰਜਾਬੀ ਵੀਰੋ, ਤੋਚੀ ਜੀ 2 ਕੁ ਮਿੰਟ ਹੀ ਰੁਕ ਲਿਓ, ਇਧਰ ਆਪਾਂ ਦੁਨੀਆ ਨੂੰ ਦਿਖਾ ਦਈਏ। ਆਓ ਜਿਹੜੇ 365 ਦੇ ਜੁੜੇ ਨੇ ਸੇਵਕਾ, ਆਹ ਦਿਖਾ, ਆਹ ਟੋਰਾਂਟੋ ਤੋਂ ਆਇਆ ਹੈ। ਇਹ ਦੁਨੀਆ ਦਾ ਟੌਪਰ ਹੈ, ਇਹ ਤੋਚੀ ਆ ਕਾਲੇ ਸੰਘਿਆਂ ਵਾਲਾ, ਜਿਹੜਾ ਸਾਰਾ ਸਾਰਾ ਦਿਨ ਹੀ ਕਬੱਡੀਆਂ ਪਾਉਂਦਾ ਰਹਿੰਦਾ ਸੀਗਾ। ਅੱਜ ਵੀ ਸਰੀਰ ਫਿੱਟ ਹੈ, ਬੇਸ਼ੱਕ ਕਹਿੰਦੇ ਬੱਚੇ ਬਰਾਬਰ ਦੇ ਨੇ, ਪਰ ਸਰੀਰ ਅੱਜ ਵੀ ਤੋਚੀ ਦਾ ਪੂਰਾ ਫਿੱਟ ਹੈ। ਇਹ ਮਾਣ ਹੈ ਸਾਡੀ ਖੇਡ ਕਬੱਡੀ ਦਾ। ਔਰ ਇੱਕ ਇੱਕ ਨੰਬਰ ਜਿਹੜਾ ਹੋਲਡ ਹੋਣਾ ਦੋਨੋਂ।